ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣੇ ਸਰੀਰ ਤੋਂ ਬੁਢਾਪਾ ਦੂਰ ਰੱਖਣ ਲਈ ਜ਼ਰੂਰੀ ਟਿਪਸ। ਨੰਬਰ 1, ਜ਼ਿਆਦਾ ਸੌਣ ਨਾਲ ਇਨਸਾਨ ਦੀ ਯਾਦਦਾਸ਼ਤ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ 2, ਰੋਜ਼ਾਨਾ ਹਰੀ ਇਲਾਇਚੀ ਭੋਜਨ ਤੋਂ ਬਾਅਦ ਚਬਾਉਣ ਨਾਲ ਮੂੰਹ ਵਿੱਚੋਂ ਬਦਬੂ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 3, ਸ਼ਹਿਦ ਵਾਲੀ ਡੱਬੀ ਵਿੱਚੋਂ ਸ਼ਹਿਦ ਕੱਢਣ ਲਈ ਚਮਚੇ ਨੂੰ ਪਹਿਲਾਂ ਪਾਣੀ ਵਿੱਚ ਰੱਖ ਦਿਓ। ਇਸ ਤਰ੍ਹਾਂ ਸ਼ਹਿਦ ਚਮਚੇ ਨਾਲ ਨਹੀਂ ਚਿਪਕੇਗਾ। ਨੰਬਰ 4, ਮਾਈਕਰੋ ਵਿੱਚ ਕੁਛ ਵੀ ਗਰਮ ਕਰਨ ਤੋਂ ਪਹਿਲਾਂ ਉਸਦੀ ਪਲੇਟ ਉੱਪਰ ਟਿਸ਼ੂ ਪੇਪਰ ਵਿਛਾ ਦਿਓ। ਇਸ ਤਰ੍ਹਾਂ ਸਫਾਈ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 5, ਮਸ਼ਰੂਮ ਖਾਣ ਨਾਲ ਸਾਡੀ ਸੁਣਨ ਦੀ ਤਾਕਤ ਵੱਧਦੀ ਹੈ। ਨੰਬਰ 6, ਮੋਰਿੰਗਾ ਦੇ ਪੱਤੇ ਚੱਬਣ ਨਾਲ ਬਲੱਡ ਪ੍ਰੈਸ਼ਰ ਦੀ ਬਿਮਾਰੀ ਕੰਟਰੋਲ ਹੁੰਦੀ ਹੈ। ਨੰਬਰ 7, ਸਰਦੀਆਂ ਵਿੱਚ ਦੁੱਧ ਵਿੱਚ ਛੁਹਾਰੇ ਉਬਾਲ ਕੇ ਖਾਣ ਨਾਲ ਸਰੀਰ ਤੋਂ ਬੁਢਾਪਾ ਦੂਰ ਰਹਿੰਦਾ ਹੈ। ਨੰਬਰ 8, ਗਠੀਏ ਦੀ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ ਹਲਦੀ ਅਤੇ ਮੇਥੀ ਦਾਣੇ ਦਾ ਸੇਵਨ ਕਰੋ। ਨੰਬਰ 9, ਸੌਂਫ ਨੂੰ ਪਾਣੀ ਵਿੱਚ ਉਬਾਲ ਕੇ ਪੀਣ ਨਾਲ ਪੇਟ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 10, ਆਲੂ ਦੇ ਰਸ ਨੂੰ ਨਿੰਬੂ ਦੇ ਰਸ ਵਿੱਚ ਮਿਲਾ ਕੇ ਚਿਹਰੇ ਉੱਤੇ ਲਾਉਣ ਨਾਲ ਛਾਈਆਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 11, ਆਂਵਲਾ ਕੈਂਡੀ ਖਾਣ ਨਾਲ ਪੇਟ ਦੀ ਚਰਬੀ ਘਟਦੀ ਹੈ। ਲੀਚੀ ਦੇ ਬੀਜਾਂ ਦਾ ਸੇਵਨ ਕਰਨ ਨਾਲ ਸਾਡੀ ਸਿਹਤ ਵਿਗੜ ਸਕਦੀ ਹੈ। ਇਹ ਬਹੁਤ ਜ਼ਹਿਰੀਲੇ ਹੁੰਦੇ ਹਨ। ਨੰਬਰ 13, ਕਾਜੂ ਦਾ ਸੇਵਨ ਕਦੇ ਵੀ ਕਿਸੇ ਗਰਮ ਚੀਜ਼ ਨਾਲ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਸਾਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 14, ਕਰੇਲੇ ਦੀ ਸਬਜ਼ੀ ਬਣਾਉਣ ਤੋਂ ਪਹਿਲਾਂ ਉਹਨਾਂ ਉੱਪਰ ਨਮਕ ਲਗਾ ਕੇ ਧੁੱਪ ਵਿੱਚ ਰੱਖ ਦਿਓ। ਇਸ ਤਰ੍ਹਾਂ ਉਹਨਾਂ ਦਾ ਸਾਰਾ ਕੌੜਾ ਪਾਣੀ ਨਿਕਲ ਜਾਵੇਗਾ। ਨੰਬਰ 15, ਜ਼ਮੀਨ ਉੱਤੇ ਡੁੱਲ੍ਹੇ ਹੋਏ ਤੇਲ ਜਾਂ ਘਿਓ ਨੂੰ ਸਾਫ਼ ਕਰਨ ਲਈ ਉਸ ਉੱਪਰ ਥੋੜ੍ਹਾ ਜਿਹਾ ਸੁੱਕਾ ਆਟਾ ਪਾ ਦਿਓ। ਇਸ ਤਰ੍ਹਾਂ ਆਟਾ ਉਸਦੀ ਚਿਕਨਾਈ ਨੂੰ ਸੋਖ ਲਵੇਗਾ। ਨੰਬਰ 16, ਇੱਕ ਚਮਚ ਸੇਬ ਦਾ ਸਿਰਕਾ ਅਤੇ ਥੋੜ੍ਹਾ ਜਿਹਾ ਸ਼ਹਿਦ ਪਾਣੀ ਵਿੱਚ ਮਿਲਾ ਕੇ ਪੀਣ ਨਾਲ ਲੀਵਰ ਦੀ ਗਰਮੀ ਦੂਰ ਹੁੰਦੀ ਹੈ। ਨੰਬਰ 17, ਜ਼ਿਆਦਾ ਮਿੱਠਾ ਖਾਣ ਨਾਲ ਸਰੀਰ ਨੂੰ ਸੋਜ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 18, ਬਾਸੀ ਚੌਲ ਖਾਣ ਨਾਲ ਪੇਟ ਵਿੱਚ ਇਨਫੈਕਸ਼ਨ ਹੋਣ ਦਾ ਡਰ ਰਹਿੰਦਾ ਹੈ। ਨੰਬਰ 19, ਅਮਰੂਦ ਉੱਤੇ ਕਾਲਾ ਨਮਕ ਲਗਾ ਕੇ ਖਾਣ ਨਾਲ ਸਾਡਾ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ। ਨੰਬਰ 20, ਚਾਹ ਪੀਣ ਨਾਲ ਹਾਰਟ ਅਟੈਕ ਆਉਣ ਦਾ ਖਤਰਾ ਬਹੁਤ ਘੱਟ ਜਾਂਦਾ ਹੈ। ਨੰਬਰ 21, ਹਰੇ ਧਨੀਏ ਨੂੰ ਕੁੱਟ ਕੇ ਉਸਦਾ ਪੇਸਟ ਬਣਾ ਲਓ ਅਤੇ ਰੋਜ਼ ਸਵੇਰੇ ਇੱਕ ਚਮਚ ਖਾਣ ਨਾਲ ਥਾਇਰਾਇਡ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 22, ਕੱਚਾ ਅੰਬ ਖਾਣ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ ਅਤੇ ਇਹ ਪਾਚਨ ਤੰਤਰ ਨੂੰ ਵੀ ਮਜ਼ਬੂਤ ਕਰਦਾ ਹੈ। ਨੰਬਰ 23, ਜਿਹੜੇ ਬੱਚਿਆਂ ਨੂੰ ਮਿੱਟੀ ਖਾਣ ਦੀ ਆਦਤ ਹੁੰਦੀ ਹੈ, ਉਹਨਾਂ ਨੂੰ ਕੇਲੇ ਦਾ ਪੇਸਟ ਬਣਾ ਕੇ ਉਸ ਨਾਲ ਥੋੜ੍ਹਾ ਜਿਹਾ ਸ਼ਹਿਦ ਚਟਾਓ। ਇਸ ਤਰ੍ਹਾਂ ਮਿੱਟੀ ਖਾਣ ਦੀ ਆਦਤ ਘੱਟ ਜਾਂਦੀ ਹੈ। ਨੰਬਰ 24, ਖਾਰਸ਼ ਵਾਲੀ ਜਗ੍ਹਾ ਨੂੰ ਫਿਰਕੜੀ ਵਾਲੇ ਪਾਣੀ ਨਾਲ ਧੋ ਕੇ ਉਸ ਉੱਪਰ ਨਾਰੀਅਲ ਦੇ ਤੇਲ ਵਿੱਚ ਕਪੂਰ ਨੂੰ ਮਿਲਾ ਕੇ ਲਗਾਓ। ਨੰਬਰ 25, ਨਹੁੰ ਕੱਟਣ ਬਾਅਦ ਤੇਲ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨ ਨਾਲ ਯਾਦਦਾਸ਼ਤ ਵੱਧਦੀ ਹੈ। ਨੰਬਰ 26, ਨਿੰਬੂ ਦਾ ਰਸ ਕੰਘੀ 'ਤੇ ਲਗਾ ਕੇ ਵਾਲਾਂ ਵਿੱਚ ਕੰਘੀ ਕਰਨ ਨਾਲ ਵਾਲ ਬਹੁਤ ਚਮਕੀਲੇ ਹੁੰਦੇ ਹਨ। ਨੰਬਰ 27, ਸਵੇਰੇ ਇੱਕ ਚਮਚ ਈਸਬਗੋਲ ਖਾਣ ਨਾਲ ਭੁੱਖ ਘੱਟ ਲੱਗਦੀ ਹੈ ਅਤੇ ਵਜ਼ਨ ਘਟਾਉਣ ਵਿੱਚ ਵੀ ਮਦਦ ਕਰਦਾ ਹੈ। ਨੰਬਰ 28, ਰੋਜ਼ਾਨਾ 2 ਚਮਚ ਪਿਆਜ਼ ਦੇ ਰਸ ਵਿੱਚ ਮਿਸ਼ਰੀ ਮਿਲਾ ਕੇ ਪੀਣ ਨਾਲ ਪੱਥਰੀ ਗਲ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ 29, ਇੱਕ ਗਲਾਸ ਪਾਣੀ ਵਿੱਚ ਇੱਕ ਚੁਟਕੀ ਹਿੰਗ ਨੂੰ ਮਿਲਾ ਕੇ ਰੋਜ਼ਾਨਾ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ 30, ਰੋਜ਼ਾਨਾ ਦੁੱਧ ਪੀਣਾ ਸਰੀਰ ਲਈ ਬਹੁਤ ਫਾਇਦੇਮੰਦ ਹੈ। ਇਸ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 31, ਅਰਬੀ ਵਿੱਚ ਵਿਟਾਮਿਨ B6 ਹੁੰਦਾ ਹੈ, ਜਿਹੜਾ ਕਿ ਸਾਡੀ ਯਾਦਦਾਸ਼ਤ ਨੂੰ ਵਧਾਉਂਦਾ ਹੈ। ਨੰਬਰ 32, ਰਾਤ ਨੂੰ ਇੱਕ ਗਲਾਸ ਦੁੱਧ ਵਿੱਚ ਇੱਕ ਚਮਚ ਘਿਓ ਦਾ ਪਾ ਕੇ ਪੀਣ ਨਾਲ ਸਰੀਰ ਦੀ ਖੁਸ਼ਕੀ ਦੂਰ ਹੁੰਦੀ ਹੈ। ਨੰਬਰ 33, ਪਪੀਤਾ ਖਾਣ ਬਾਅਦ ਕਦੇ ਵੀ ਚਾਹ ਨਾ ਪੀਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਪੇਟ ਵਿੱਚ ਜ਼ਹਿਰ ਬਣ ਸਕਦਾ ਹੈ। ਨੰਬਰ 34, ਦੁੱਧ ਨਾਲ ਕਦੇ ਵੀ ਖੱਟੀ ਚੀਜ਼ ਦਾ ਸੇਵਨ ਨਾ ਕਰੋ। ਇਹ ਤੁਹਾਡੇ ਲਈ ਬਹੁਤ ਹਾਨੀਕਾਰਕ ਹੋ ਸਕਦੀ ਹੈ। ਨੰਬਰ 35, ਜ਼ਿਆਦਾ ਗਰਮ ਪਾਣੀ ਨਾਲ ਨਹਾਉਣ ਨਾਲ ਵਾਲ ਅਤੇ ਚਮੜੀ ਡਰਾਈ ਹੋ ਜਾਂਦੇ ਹਨ ਅਤੇ ਸਿਰ ਵਿੱਚ ਸਿੱਕਰੀ ਦੀ ਸਮੱਸਿਆ ਵੀ ਹੁੰਦੀ ਹੈ। ਨੰਬਰ 36, ਜਿਹੜੇ ਇਨਸਾਨ ਖਾਣਾ ਬਣਾਉਣ ਲਈ ਮਿੱਟੀ ਦੇ ਬਰਤਨ ਦੀ ਵਰਤੋਂ ਕਰਦੇ ਹਨ, ਉਹ ਕਦੇ ਵੀ ਬਿਮਾਰ ਨਹੀਂ ਹੁੰਦੇ। ਨੰਬਰ 37, ਦਾਲ ਬਣਾਉਂਦੇ ਸਮੇਂ ਉਸ ਵਿੱਚ ਇੱਕ ਚਮਚ ਘਿਓ ਦਾ ਪਾ ਦਿਓ। ਇਸ ਤਰ੍ਹਾਂ ਦਾਲ ਉਬਲ ਕੇ ਬਾਹਰ ਨਹੀਂ ਆਉਂਦੀ। ਨੰਬਰ 39, ਜਿਹੜੇ ਬੱਚਿਆਂ ਦੀ ਸਰੀਰਕ ਲੰਬਾਈ ਘੱਟ ਹੁੰਦੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਪਪੀਤਾ ਖਵਾਉਣਾ ਚਾਹੀਦਾ ਹੈ। ਨੰਬਰ 40, ਫਿਰਕੜੀ ਨੂੰ ਠੰਡੇ ਪਾਣੀ ਵਿੱਚ ਭਿਉਂ ਕੇ ਚਿਹਰੇ ਉੱਤੇ ਹਲਕੀ ਹਲਕੀ ਮਸਾਜ ਕਰਨ ਨਾਲ ਝੁਰੜੀਆਂ ਦੂਰ ਹੁੰਦੀਆਂ ਹਨ। ਨੰਬਰ 41, ਅੰਬ ਖਾਣ ਤੋਂ ਬਾਅਦ ਕੋਲਡ ਡਰਿੰਕ ਪੀਣ ਨਾਲ ਐਸਿਡਿਟੀ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ 42, ਰੋਜ਼ਾਨਾ ਲੀਚੀ ਖਾਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਊਰਜਾ ਮਿਲਦੀ ਹੈ। ਨੰਬਰ 43, ਦਹੀਂ ਨੂੰ ਭਾਂਡੇ ਵਿੱਚੋਂ ਚਮਚ ਨਾਲ ਕੱਢ ਕੇ ਉਸ ਖਾਲੀ ਜਗ੍ਹਾ ਉੱਤੇ ਦੁੱਧ ਪਾ ਦਿਓ। ਇਸ ਤਰ੍ਹਾਂ ਦਹੀਂ ਪਾਣੀ ਨਹੀਂ ਛੱਡਦਾ। ਨੰਬਰ 44, ਹਰੜ ਦਾ ਸੇਵਨ ਕਰਨ ਨਾਲ ਸਾਡੇ ਫੇਫੜੇ ਬਹੁਤ ਮਜ਼ਬੂਤ ਹੁੰਦੇ ਹਨ। ਨੰਬਰ 45, ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਹੈ ਤਾਂ ਵੱਡੀ ਇਲਾਇਚੀ ਨੂੰ ਪਾਣੀ ਵਿੱਚ ਭਿਉਣ ਤੋਂ ਬਾਅਦ ਉਸ ਪਾਣੀ ਨੂੰ ਪੀ ਲਓ। ਨੰਬਰ 46, ਹਰੀਆਂ ਸਬਜ਼ੀਆਂ ਨੂੰ ਤਾਜ਼ਾ ਰੱਖਣ ਲਈ ਕੋਸੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਇਹਨਾਂ ਨੂੰ ਕੁਝ ਸਮੇਂ ਲਈ ਭਿਉਂ ਕੇ ਰੱਖ ਦਿਓ। ਨੰਬਰ 47, ਲੱਕੜੀ ਦੀ ਕੰਘੀ ਦੀ ਵਰਤੋਂ ਕਰਨ ਨਾਲ ਵਾਲ ਘੱਟ ਟੁੱਟਦੇ ਹਨ ਅਤੇ ਮਜ਼ਬੂਤ ਹੁੰਦੇ ਹਨ। ਨੰਬਰ 48, ਟਮਾਟਰ ਨੂੰ ਕੱਟ ਕੇ ਉਸਦੀ ਚਿਹਰੇ ਉੱਤੇ ਮਸਾਜ ਕਰਨ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ 49, ਦੁਬਲੇ ਪਤਲੇ ਲੋਕ ਜੇਕਰ ਬਾਸੀ ਮੂੰਹ ਖਾਣਾ ਖਾਂਦੇ ਹਨ ਤਾਂ ਉਹ ਮੋਟੇ ਹੋ ਜਾਂਦੇ ਹਨ। ਨੰਬਰ 50, ਮੂੰਹ ਵਿੱਚ ਚਿੱਟੇ ਰੰਗ ਦੇ ਛਾਲੇ ਹੋਣਾ ਸ਼ੂਗਰ ਹੋਣ ਦੀ ਨਿਸ਼ਾਨੀ ਹੈ। ਨੰਬਰ 51, ਸੌਂਦੇ ਟਾਈਮ ਹਥੇਲੀ ਉੱਤੇ ਸ਼ਹਿਦ ਰੱਖ ਕੇ ਚੱਟਣ ਨਾਲ ਬੁਢਾਪਾ ਦੂਰ ਹੁੰਦਾ ਹੈ। ਨੰਬਰ 52, ਅਨਾਰ ਦੇ ਜੂਸ ਵਿੱਚ ਨਿੰਬੂ ਨਿਚੋੜ ਕੇ ਪੀਣ ਨਾਲ ਬੇਚੈਨੀ ਅਤੇ ਥਕਾਵਟ ਦੂਰ ਹੁੰਦੀ ਹੈ। ਹਾਂਜੀ ਦੋਸਤੋ, ਜੇਕਰ ਤੁਹਾਨੂੰ ਆਪਣੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।